ਉਹ ਰੂਲ ਕੀਤਾ ਲਾਗੂ ਤਿੰਨ ਹਿੱਟ ਐਂਡ ਰਨ, ਗੱਲ ਨਾ ਤੂੰ ਮੰਨ ਨੀ ਕਲੇਸ਼ ਜਾਊਗਾ ਵੱਧ। ਉਹ ਸੌਖੀ ਨੀ ਡਰਾਈਵਰੀ ਬਿੱਲੋ, ਉਹ ਪੈਂਦੇ ਸੱਪ ਦੀ ਸਿਰੀ ਤੇ ਨੋਟ ਚੱਕਣੇ ਨੀ ਸੌਖੀ ਨੀ ਡਰਾਈਵਰੀ ਬਿੱਲੋ। ਪੈਂਦੇ ਸੱਪ ਦੀ ਸਿਰੀ ਤੇ ਨੋਟ ਚੱਕਣੇ ਨੀ ਸੌਖੀ ਨੀ ਡਰਾਈਵਰੀ ਬਿੱਲੋ। ਉਹ ਗੇੜਾ ਮਿੱਤਰਾਂ ਨਾਲ ਲਾਲਾ ਇੱਕ ਦਿੱਲੀ ਦਾ ਨੀ, ਇਸ਼ਕੇ ਦਾ ਰੰਗ ਲੱਗ ਜੂ। ਪੁੱਤ ਜੱਟਾਂ ਦੇ ਜੇ ਛੱਡ ਗਏ ਡਰਾਈਵਰੀ ਨੀ ਸੜਕਾਂ ਨੂੰ ਜੰਗ ਲੱਗ ਜੂ। ਉਹ ਪੁੱਤ ਜੱਟਾਂ ਦੇ ਜੇ ਛੱਡ ਗਏ ਡਰਾਈਵਰੀ ਨੀ ਸੜਕਾਂ ਨੂੰ ਜੰਗ ਲੱਗ ਜੂ। ਲੈ ਰੱਬ ਨੂੰ ਧਿਆਈਏ ਗੱਡੀ ਗੇਰ ਵਿੱਚ ਪਾਈਏ, ਰੱਬ ਨੂੰ ਧਿਆਈਏ ਗੱਡੀ ਗੇਰ ਵਿੱਚ ਪਾਈਏ, ਜਿੰਦ ਪਲ ਪਲ ਪਈਆ ਤੇਰੀ ਤੁੱਕਣੀ ਸੌਖੀ ਨੀ ਡਰਾਈਵਰੀ ਬਿੱਲੋ। ਉਹ ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਨੀ ਸੌਖੀ ਨੀ ਡਰਾਈਵਰੀ ਬਿੱਲੋ। ਉਹ ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਨੀ ਸੌਖੀ ਨੀ ਡਰਾਈਵਰੀ ਬਿੱਲੋ। ਉਹ ਲਾਤਾ ਸਾਡੇ ਉੱਤੇ ਰੂਲ ਜਿਹੜਾ ਹਿੱਟ ਐਂਡ ਰਨ, ਸੌਖੀ ਨੀ ਡਰਾਈਵਰੀ ਬਿੱਲੋ। ਉਹ ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਨੀ ਸੌਖੀ ਨੀ ਡਰਾਈਵਰੀ ਬਿੱਲੋ। ਗਾਇਕੀ ਦਾ ਰੁੱਖ ਜਿਹੜਾ ਦੋ ਹਜ਼ਾਰ ਚੌਵੀ ਦੇ ਵਿੱਚ ਕੇਂਦਰ ਸਰਕਾਰ ਨੇ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਡਰਾਈਵਰ ਭਾਈਚਾਰੇ ਨੂੰ, ਕੰਮਾਂ ਕਾਰਾਂ ਤੋਂ ਵਾਂਝੇ ਕਰਤੇ। ਫਿਰ ਹੁਣ ਵਿਹਲੇ ਆ ਜਾਂ ਇੰਜੋਏ ਤਾਂ ਇੰਜੋਏ ਕਰ ਰਹੇ ਆ, ਵੈਸੇ ਦੇਖਦੇ ਹਾਂ ਹਾਲੇ ਅਸੀਂ ਛੇ ਤਰੀਕ ਤੱਕ, ਛੇ ਤਰੀਕ ਨੂੰ, ਹਾਂਜੀ ਹਾਂਜੀ ਛੇ ਤਰੀਕ ਨੂੰ ਅਸੀਂ ਪੂਰੇ ਪੰਜਾਬ ਦੇ ਜਿੰਨੇ ਵੀ ਡਰਾਈਵਰ ਭਾਈਚਾਰਾ ਸਾਰਿਆਂ ਦੇ ਨਾਲ ਅਸੀਂ ਤਹਿ ਦਿਲੋਂ ਤਨ ਮਨ ਤੇ ਧਨ ਸਾਰੇ ਨਾਲ ਅਸੀਂ ਨਾਲ ਹੀ ਸਹਿਯੋਗ ਦੇਵਾਂਗੇ ਤੇ ਮਜਬੂਰ ਕਰ ਦਾਂਗੇ ਕੇਂਦਰ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣ ਤੇ।
ਵੀ ਫਿਰ ਕੀਤੇ ਗਾਣੇ ਨੇ ਇਹ ਤਾਂ ਮੰਨਦੇ ਹੋ। ਹੌਸਲੇ ਬੁਲੰਦ ਨੇ।
ਹੌਸਲੇ ਪੂਰੇ ਬੁਲੰਦ ਨੇ ਜੀ। ਉਹ ਕੇਂਦਰ ਸਰਕਾਰ ਨੂੰ ਇੱਕ ਗੁਜ਼ਾਰਿਸ਼ ਵੀ ਹੈ ਵੀ ਜਿਹੜਾ ਇਹ ਡਰਾਈਵਰੀ ਦਾ ਕਿੱਤਾ ਹੈ, ਇਹ ਪੂਰੇ ਕਿਸੇ ਵੀ ਕੰਮ ਦੇ ਵਿੱਚ ਲਾ ਲਓ, ਡਰਾਈਵਰ ਭਾਈਚਾਰੇ ਦਾ ਬਹੁਤ ਵੱਡਾ ਸਹਿਯੋਗ ਆ। ਜਿਹੜਾ ਹਿੱਟ ਐਂਡ ਰਨ ਉਹਨਾਂ ਨੇ ਲਾਗੂ ਕੀਤਾ, ਉਹ ਉਹਨਾਂ ਨੂੰ ਕਿਤੇ ਨਾ ਕਿਤੇ ਵਾਪਸ ਲੈਣਾ ਚਾਹੀਦਾ ਤੇ ਸਾਡਾ ਪੂਰਾ ਸਹਿਯੋਗ ਇਹੀ ਰਹੂਗਾ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਹਿੱਟ ਐਂਡ ਰਨ ਨੂੰ ਲਾਗੂ ਨਾ ਹੋਣ ਦਿੱਤਾ ਜਾਵੇ, ਕਿਉਂਕਿ ਹਿੱਟ ਐਂਡ ਰਨ ਲਾਗੂ ਬੇਸ਼ੱਕ ਕਰਤਾ ਪਰ ਸੌਖੀ ਇੰਨੀ ਡਰਾਈਵਰੀ ਹੈ ਨੀ ਗੀ ਜਿੰਨੀ ਮੋਦੀ ਸਾਹਿਬ ਨੂੰ ਲੱਗਦੀ ਆ। ਸੱਪਾਂ ਦੀ ਸਰੀਰ ਤੋਂ ਨੋਟ ਚੱਕਣੇ ਪੈਂਦੇ ਨੇ, ਗੱਲ ਉਹੀ ਆ, ਸੜਕਾਂ ਦੇ ਉੱਤੇ ਧੁੰਦ ਦਾ ਸਾਹਮਣਾ ਕਰਨਾ ਪੈਂਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਪੁਲਿਸ ਨੇਗੀਆਂ, ਦਿੱਲੀ ਪੁਲਿਸ, ਹਿਮਾਚਲ ਪੁਲਿਸ, ਉੱਤਰਾਖੰਡ ਦੀ ਪੁਲਿਸ, ਹਰ ਇੱਕ ਤਰ੍ਹਾਂ ਦੇ ਜਿਹੜਾ ਸਾਹਮਣਾ ਕਰਨਾ ਪੈਂਦਾ, ਉਹ ਸੱਪ ਦੀ ਸਰੀਰ ਤੋਂ ਨੋਟ ਚੱਕਣ ਦੇ ਬਰਾਬਰ ਦੀ ਗੱਲ ਹੈ ਜੀ ਉਹ। ਤੇ ਪਰ ਸਾਡੇ ਹੌਸਲੇ ਤਾਂ ਫਿਰ ਵੀ ਬੁਲੰਦ ਨੇ। ਇਹ ਗੱਲ ਸੱਚੀ ਆ ਕਿ ਪੈਂਦੇ ਸੱਪ ਦੀ ਸਰੀਰ ਤੋਂ ਨੋਟ ਚੱਕਣੇ ਸੌਖੀ ਨੀ ਡਰਾਈਵਰੀ ਵੱਲੋਂ। ਹਾਂ, ਕਿਸੇ ਦੇ ਹਾਦਸੇ ਦੇ ਵਿੱਚ ਕੋਈ ਵੀ ਡਰਾਈਵਰ ਭਾਈਚਾਰਾ, ਬਹੁਤ ਜਗ੍ਹਾ ਤੇ ਅਸੀਂ ਸੁਣਨੇ ਵੀ ਰਹੇ ਹਾਂ ਤੇ ਸਾਡੇ ਨਾਲ ਮਤਲਬ ਕਿ ਸਾਡਾ ਕੋਈ ਕਸੂਰ ਨਾ ਹੁੰਦੇ ਹੋਏ ਵੀ ਫਿਰ ਵੀ ਸਾਨੂੰ ਬਹੁਤ ਜ਼ਿਆਦਾ ਮਤਲਬ ਜਿਹੜਾ ਔਖੇ ਟਾਈਮ ਦਾ ਸਾਹਮਣਾ ਕਰਨਾ ਪੈਂਦਾ, ਤੇ ਉਸ ਦੇ ਬਾਵਜੂਦ ਵੀ ਅਸੀਂ ਮਤਲਬ ਕਿ ਇਹ ਕਿੱਤਾ ਜਿਹੜਾ ਡਰਾਈਵਰੀ ਦਾ ਅਸੀਂ ਕਰ ਰਹੇ ਹਾਂ, ਕਿਉਂਕਿ ਸਾਡੇ ਹੌਸਲੇ ਪੂਰੇ ਬੁਲੰਦ ਨੇ। ਮਜਬੂਰ ਕਰ ਦਾਂਗੇ ਮੋਦੀ ਸਰਕਾਰ ਨੂੰ ਕਿ ਆਪਣਾ ਫੈਸਲਾ ਵਾਪਸ ਲੈਣ ਤੇ। ਦੇਖੋ, ਅਸੀਂ ਸਾਰੇ ਇਨਸਾਨ ਆ, ਇੱਕ ਕੁੱਤੇ ਦੀ ਜਾਂ ਕਿਸੇ ਵੀ ਕਿਸੇ ਵੀ ਮਤਲਬ ਜੀਵ ਜੰਤੂ ਦੀ ਲਾ ਲਓ, ਕਿਸੇ ਦੀ ਵੀ ਕੋਈ ਵੀ ਬੰਦਾ ਜਿਹੜਾ ਹੱਤਿਆ ਨਹੀਂ ਕਰ ਸਕਦਾ। ਅਸੀਂ ਕਿਸੇ ਕੁੱਤਾ ਵੀ ਸਾਡੀ ਗੱਡੀ ਦੇ ਸਾਹਮਣੇ ਆ ਜਾਂਦਾ ਤਾਂ ਉਹਨੂੰ ਬਚਾਉਣ ਦੇ ਲਈ ਵੀ ਅਸੀਂ ਆਪਣੀ ਜਾਨ ਤੇ ਖੇਲ ਜਾਂਦੇ ਹਾਂ, ਤੇ ਅਸੀਂ ਫਿਰ ਮਤਲਬ ਕਿ ਕਿਉਂ ਕਿਸੇ ਦੇ ਮਤਲਬ ਹਨਾ, ਤੁਸੀਂ ਸਮਝ ਸਕਦੇ ਹੋ।
ਬਿਲਕੁਲ।
ਹਾਂ, ਤਾਂ ਇਹਦੇ ਵਿੱਚ ਕੋਈ ਡਰਾਈਵਰ ਦਾ ਰੂਲ ਉਹ ਨਹੀਂ ਹੁੰਦਾ ਕਿ ਉਹ ਜਾਣ ਬੁੱਝ ਕੇ ਕਿਸੇ ਦੇ ਉੱਪਰ ਗੱਡੀ ਚੜ੍ਹਾ ਦੇ ਜਾਂ ਕੁਛ ਵੀ, ਹਨਾ, ਕਿਉਂਕਿ ਜਾਨ ਕੰਮਕਾਰ ਮੰਦਾ ਜੀ।
ਤੇ ਹੁਣ ਕੰਮਕਾਜ ਕਿਵੇਂ ਚੱਲ ਰਿਹਾ?
ਆਹ ਸਾਰੇ ਡਰਾਈਵਰ ਭਾਈਚਾਰਾ ਜਿਹੜਾ ਸਾਰਾ ਵਿਹਲਾ ਖੜਾ ਗਾ। ਅੱਜ ਚਾਰ ਪੰਜ ਦਿਨ ਹੋ ਗਏ, ਸਵੇਰੇ ਆ ਜਾਂਦੇ ਆ, ਰੋਟੀਆਂ ਖਾ ਕੇ ਸ਼ਾਮ ਨੂੰ ਘਰੇ ਵਾਪਸ ਮੁੜ ਜਾਂਦੇ ਆ। ਕੋਈ ਵੀ ਸਾਡਾ ਹੱਲ ਨਹੀਂ ਹੈਗਾ। ਸੜਕਾਂ ਤੇ ਆਵਾਜਾਈ ਦੇਖ ਲਓ, ਪਚਾਨਵੇਂ ਪਰਸੈਂਟ ਆਵਾਜਾਈ ਦਾ ਫਰਕ ਪੈ ਗਿਆ ਸਿਰਫ ਇਹ ਹਿੱਟ ਐਂਡ ਰਨ ਦੇ ਬਦੌਲਤ। ਪਰ ਛੇ ਤਰੀਕ ਨੂੰ ਅਸੀਂ ਪੂਰਾ ਸਹਿਯੋਗ ਦਵਾਂਗੇ, ਦਿਲੋਂ ਦਵਾਂਗੇ, ਡਰਾਈਵਰ ਡਰਾਈਵਰ ਭਾਈਆਂ ਦਾ ਸਾਥ ਦਵਾਂਗੇ ਅਸੀਂ ਸਾਰੇ ਤਹਿ ਦਿਲੋਂ ਨਾ, ਤਨ ਮਨ ਤੇ ਧਨ ਸਭ ਨਾਲ ਸਹਿਯੋਗ ਸਾਡਾ ਪੂਰਾ ਹੋਊ।